ਤੁਸੀਂ ਕਹੀ ਜਾਓ ਹੁਣ ਅਸੀਂ ਤੇ ਜੀ ਇਹਨਾਂ ਜਥੇਦਾਰਾਂ ਨੂੰ ਹੀ ਨਹੀਂ ਮੰਨਦੇ, ਪਰ ਹੁਣ ਉਸ ਵੇਲੇ ਤਾਂ ਮੈਂ ਅਕਾਲ ਤਖਤ ਸਾਹਿਬ ਦੇ ਅੱਗੇ ਖੜਾ, ਮੰਨ ਲਓ ਮੈਂ ਸਾਰੀ ਸਿੱਖ ਕੌਮ ਜਿਹਦੇ ਤੇ ਭਾਵਨਾ ਰੱਖਦੀ ਹੈ ਉਹਦੇ ਅੱਗੇ ਖੜਾ, ਹੱਥ ਜੋੜ ਕੇ ਹਰ ਸਿੱਖ ਦੇ ਅੱਗੇ ਖੜਾ, ਹਰ ਸਿੱਖ ਦੇ ਅੱਗੇ, ਜਥੇਦਾਰਾਂ ਅੱਗੇ ਨਹੀਂ ਖੜਾ, ਹਰ ਸਿੱਖ ਦੇ ਅੱਗੇ ਖੜਾ। ਦਰਬਾਰ ਅਕਾਲ ਤਖਤ ਸਾਹਿਬ ਨੂੰ ਹਰ ਸਿੱਖ ਮੰਨਦਾ ਤੇ ਮੈਂ ਅਕਾਲ ਤਖਤ ਸਾਹਿਬ ਦੇ ਅੱਗੇ ਖੜਾ ਤੇ ਮੈਂ ਹਰ ਸਿੱਖ ਦੇ ਅੱਗੇ ਖੜਾ। ਮੇਰੀ ਭਾਵਨਾ ਇਹ ਰਹੀ ਹੈ। ਸੋ ਤਾਂ ਕਰਕੇ ਮੇਰੀ ਇਹ ਬੇਨਤੀ ਹੈ ਕਿ ਗੁਰੂ ਸਾਹਿਬ ਨੇ ਸਾਨੂੰ ਇਹ ਗੁਣ ਦਿੱਤਾ ਹੈ, ਅਸੀਂ ਅੱਗੇ ਅੱਗੇ ਜਾ ਕੇ ਪ੍ਰਚਾਰ ਕਰੀਏ। ਬਾਕੀ ਇਹ ਵੀ ਗੱਲ ਹੁੰਦੀ ਹੈ, ਮੈਂ ਨਹੀਂ ਤੇਰੇ ਨਾਲ ਵਸਣਾ, ਤੇਰੀ ਖਾਂਦੇ ਦੀ ਦਾੜ੍ਹੀ ਹਿੱਲਦੀ ਹੈ। ਜਿਹਨੇ ਇਹ ਸੋਚਣਾ ਹੈ ਉਹਨੇ ਸਾਰੀ ਜ਼ਿੰਦਗੀ ਸੋਚਦੇ ਰਹਿਣਾ। ਕਈ ਚੀਜ਼ਾਂ ਦਾ ਫਰਕ ਰਹਿ ਜਾਂਦਾ, ਜਿਵੇਂ ਮੈਂ ਅੱਗੇ ਐਗਜ਼ਾਮਪਲ ਦਿੱਤੀ ਹੈ, ਇਤਿਹਾਸ ਇੱਦਾਂ ਨਹੀਂ, ਕਿਸੇ ਨੇ ਕਿਤੋਂ ਪੜ੍ਹਿਆ, ਕਿਸੇ ਨੇ ਕਿਤੋਂ ਪੜ੍ਹਿਆ, ਇਹਦੇ ਬਹਾਨੇ ਅਸੀਂ ਬਣਾਈ ਜਾਈਏ, ਇਹ ਵੀ ਗੱਲ ਸਹੀ ਨਹੀਂ ਲੱਗਦੀ। ਗੁਰੂ ਸਾਹਿਬ ਦੇ ਪਿਆਰ ਦੀ ਗੱਲ ਕਰੀਏ, ਆ ਯੂਪੀ ਦੇ ਵਿੱਚ ਪਤਾ ਲੱਗਾ ਤਿੰਨ ਹਜ਼ਾਰ ਇਕੱਠਾ ਸਿੱਖ ਇੱਕੇ ਜਗ੍ਹਾ, ਤਿੰਨ ਹਜ਼ਾਰ ਸਿੱਖ ਈਸਾਈ ਬਣਿਆ ਇੱਕੇ ਟਾਈਮ ਤੇ, ਤਿੰਨ ਹਜ਼ਾਰ ਸਿੱਖਾਂ ਨੇ ਧਰਮ ਪਰਿਵਰਤਨ ਕੀਤਾ। ਤੇ ਪੰਜਾਬ ਦੇ ਵਿੱਚ ਵੀ ਇਹ ਲਹਿਰ ਜੋਰਾਂ ਸ਼ੋਰਾਂ ਨਾਲ ਚੱਲ ਰਹੀ ਹੈ, ਆਪਾਂ ਨੂੰ ਪਤਾ। ਤੇ ਕਈ ਵਾਰੀ ਇਕੱਠਾਂ ਨੂੰ ਇਕੱਠ ਕੱਟਦੇ ਆ, ਵੇਖਦੀ ਏ ਪਬਲਿਕ ਵੀ ਯਾਰ ਇੰਨੇ ਲੋਕ ਨੇ ਇੱਧਰ ਨੂੰ ਲੱਗੇ ਨੇ, ਆਓ ਆਪਾਂ ਵੀ ਲੱਗੀਏ। ਸੋ ਸਾਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਆਪਾਂ ਤਕੜੇ ਹੋਈਏ। ਇੱਕ ਮੈਂ ਵੀ ਬੇਨਤੀ ਕੀਤੀ ਸੀ, ਸਰਕਾਰਾਂ ਕਹਿੰਦੀਆਂ ਨਸ਼ੇ ਤੇ ਕੰਮ ਕਰਨਾ ਹੈ, ਚੰਗੀ ਗੱਲ ਹੈ ਜੇ ਨਸ਼ਾ ਨਿਕਲ ਜੇ ਪੰਜਾਬ ਚੋਂ। ਹੋਰ ਵੀ ਜਥੇਬੰਦੀਆਂ ਬੰਦੇ ਸਾਰੇ ਹੀ ਕਰਦੇ ਆ, ਜਥੇਦਾਰ ਅਕਾਲ ਤਖਤ ਸਾਹਿਬ ਵੀ ਕਹਿੰਦੇ ਆ ਵੀ ਅਸੀਂ ਲਹਿਰ ਚਲਾਣੀ ਹੈ, ਅਸੀਂ ਵੀ ਕਹੀ ਜਾਂਦੇ ਆ ਵੀ ਅਸੀਂ ਵੀ ਕੋਸ਼ਿਸ਼ ਕਰਾਂਗੇ। ਪਰ ਮੇਰੀ ਤੁਹਾਨੂੰ ਇਹ ਹੱਥ ਜੋੜ ਕੇ ਬੇਨਤੀ ਹੈ ਭਰਾਵੋ, ਪੰਜਾਬ ਸਰਕਾਰਾਂ ਦਾ ਨਹੀਂ, ਪ੍ਰਚਾਰਕਾਂ ਦਾ ਨਹੀਂ, ਬਾਬਿਆਂ ਦਾ ਨਹੀਂ, ਪੰਜਾਬ ਪੰਜਾਬੀਆਂ ਦਾ ਹੈ। ਤੇ ਹਰ ਪੰਜਾਬੀ ਦਾ ਫਰਜ਼ ਬਣਦਾ ਹੈ ਕਮਰ ਕੱਸਾ ਕਰੇ ਪੰਜਾਬ ਨੂੰ ਬਚਾਉਣ ਲਈ। ਜਿਹੜਾ ਤੁਹਾਡਾ ਭਰਾ ਨਸ਼ਾ ਕਰਦਾ ਹੈ, ਇੱਕ ਬੰਦੇ ਤੇ ਤੈਨੂੰ ਪਤਾ ਲੱਗ ਜੇ ਵੀ ਪਿੰਡ 'ਚ ਮੇਰਾ ਦੋਸਤ ਹੈ, ਉਹਦੇ ਲਈ ਤੂੰ ਕਿਵੇਂ ਮਰਜ਼ੀ ਕਰ, ਕੋਈ ਦਵਾਈ ਦਾ ਪ੍ਰਬੰਧ ਕਰ, ਕੁਛ ਕਰ, ਉਹਨੂੰ ਬਚਾਉਣ ਵਾਸਤੇ ਸਾਰੇ ਹੀ ਕਮਰ ਕੱਸੇ ਕਰੋ। ਜੇ ਤੁਸੀਂ ਗੁਰਸਿੱਖੀ ਨਾਲ ਜੁੜ ਕੇ ਸੁਧਰ ਸਕਦੇ ਹੋ ਨਾ, ਇਸ ਵੇਲੇ ਚਾਲੀ ਲੱਖ ਮੰਨ ਲਓ, ਚਾਲੀ ਲੱਖ ਅੰਮ੍ਰਿਤਧਾਰੀ ਸਿੱਖ ਹੈ, ਸਿੰਘ ਚਾਲੀ ਲੱਖ ਹੈ, ਤੇ ਜੇ ਇੱਕ ਇੱਕ ਨੂੰ ਵੀ ਅੰਮ੍ਰਿਤ ਛਕਾਈਏ ਸਾਲ ਵਿੱਚ ਤੇ ਅੱਸੀ ਲੱਖ ਹੋ ਜਾਣਗੇ ਇੱਕ ਸਾਲ 'ਚ। ਅਗਲੇ ਸਾਲ ਇੱਕ ਇੱਕ ਨੂੰ ਹੋਰ ਛਕਾਵਾਂਗੇ ਤੇ ਆਪੇ ਹੀ ਕਿਤੇ ਦੀ ਕਿਤੇ ਗੱਲ ਪਹੁੰਚ ਜਾਏਗੀ। ਪਰ ਇਸ ਬਾਕੀਆਂ ਤੇ ਨਾ ਛੱਡੋ, ਫਲਾਣਾ ਪ੍ਰਚਾਰ ਕਰੇਗਾ, ਫਲਾਣਾ ਕਰੇਗਾ, ਅਸੀਂ ਜਿੰਨੇ ਜੋਗੇ ਹੈਗੇ ਆ ਕਰ ਲਾਂਗੇ। ਪਰ ਮੇਰੀ ਤੁਹਾਨੂੰ ਬੇਨਤੀ ਹੈ ਵੀ ਤੁਸੀਂ ਵੀ ਸਾਰੇ ਤਕੜੇ ਹੋ ਕੇ ਕਰੋ।
ਇੱਕ ਮੈਂ ਹੋਰ ਆਪਣੇ ਪਿਆਰ ਵਾਲਿਆਂ ਨੂੰ ਵੀ ਬੇਨਤੀ ਕਰਦਾ, ਜਿਹੜੇ ਸਪੋਰਟਰ ਹੁੰਦੇ ਐ, ਵੀ ਤੁਸੀਂ ਆਪਣੇ ਹਿਸਾਬ ਨਾਲ ਆਈਡੀਏ ਨਾ ਲਾਇਆ ਕਰੋ। ਮੇਰੀ ਹੱਥ ਜੋੜ ਕੇ ਬੇਨਤੀ ਹੈ, ਜਿਹੜੀ ਗੱਲ ਕਹੀ ਹੈ ਉਹਨੂੰ ਸਮਝੋ। ਭਾਈ ਸਾਹਿਬ ਆਹ ਕਹਿਣਾ ਚਾਹੁੰਦੇ ਐ, ਭਾਈ ਸਾਹਿਬ ਆਹ ਉਹਨਾਂ ਦੇ ਮਨ, ਤੁਹਾਨੂੰ ਮੇਰੇ ਮਨ 'ਚ ਕੀ ਆਇਆ ਤੁਹਾਨੂੰ ਕੀ ਪਤਾ, ਮੈਂ ਮੇਰੇ ਅੰਦਰ ਦਾ ਜਗਤ ਕੀ ਹੈ, ਮੇਰੇ ਅੰਦਰ ਕੀ ਚੱਲ ਰਿਹਾ, ਇਮੋਸ਼ਨਲ ਵਰਲਡ ਮੇਰਾ ਕੀ ਹੈ, ਤੁਹਾਨੂੰ ਕੀ ਪਤਾ। ਅਸੀਂ ਆਪਣੇ ਕੋਲੋਂ ਅੰਦਾਜ਼ੇ ਲਾਉਂਦੇ ਰਹਿੰਦੇ ਹਾਂ। ਤਾਂ ਕਰਕੇ ਮੇਰੀ ਬੇਨਤੀ ਹੈ ਕਿ ਸਾਰੇ ਜਣੇ ਆਪਣੇ ਮਨ ਤੇ ਕੰਮ ਕਰੀਏ। ਮਨ ਠੀਕ ਕਰ ਲਿਆ ਨਾ, ਤੂੰ ਕਿਸ ਸੰਪਰਦਾ ਵਿੱਚ ਜਾ ਕੇ ਜੁੜਿਆ ਇਹ ਗੱਲ ਛੱਡ, ਬਸ ਤੇਰਾ ਮਨ ਸ਼ਾਂਤ ਰਵੇ, ਮਨ ਜੁੜਿਆ ਰਵੇ, ਮਨ ਲੱਗਿਆ ਰਵੇ, ਆਨੰਦ ਬਣਿਆ ਰਵੇ, ਇਹ ਬੜਾ ਜ਼ਰੂਰੀ ਹੈ। ਟਿਕਿਆ ਰਹੇਗਾ ਮਨ ਤੇ ਖੁਸ਼ ਰਹੋਗੇ, ਸੁਖੀ ਰਹੋਗੇ, ਨਜ਼ਾਰੇ 'ਚ ਰਹੋਗੇ। ਮਨ ਤੇ ਕੰਮ ਕਰੋ, ਭਰੇ ਭਰੇ ਰਹੋ ਪਿਆਰ ਦੇ ਨਾਲ, ਅੰਦਰੋਂ ਤੁਸੀਂ ਭਰੇ ਭਰੇ ਰਹੋ। ਆਉਣ ਵਾਲੇ ਸਮੇਂ 'ਚ ਡਿਪਰੈਸ਼ਨ ਵੇਖੋ ਕਿੰਨਾ ਹੋ ਰਿਹਾ, ਸਟ੍ਰੈਸ ਕਿੰਨੀ ਪੈ ਰਹੀ ਹੈ, ਲੋਕ ਦੁਖੀ ਕਿੰਨੇ ਨੇ। ਤੇ ਆਪਾਂ ਆਪਣੀ ਸਾਈਕੋਲੋਜੀ ਦੀ ਗੱਲ ਜਿਹੜੀ ਹੈ ਨਾ, ਸਾਈਕੋਲੋਜਿਸਟ ਕੋਲ ਜਾਈਏ ਕਿ ਅਗਲਾ ਕਿੰਨੇ ਕਿੰਨੇ ਪੈਸੇ ਇੱਕ ਇੱਕ ਸੈਸ਼ਨ ਦੇ ਲੈਂਦਾ। ਤੇ ਅਸੀਂ ਕਈ ਵਾਰੀ ਸਾਈਕੋਲੋਜਿਸਟ ਵਾਲੀ ਗੱਲ ਸੰਗਤ ਵਿੱਚ ਸਟੇਜ ਦੇ ਉੱਤੇ ਦੱਸੀ ਦੀ ਹੈ ਵੀ ਆਹ ਇਮੋਸ਼ਨ ਰੱਖੋ, ਆਹ ਭਾਵ ਮਨ ਵਿੱਚ ਪੈਦਾ ਕਰਕੇ ਰੱਖੋ, ਸੁਖੀ ਰਹੋਗੇ, ਸ਼ਾਂਤ ਰਹੋਗੇ, ਖੁਸ਼ ਰਹੋਗੇ। ਤਾਂ ਕਰਕੇ ਆਪ ਸਾਰਿਆਂ ਨੂੰ ਇਹ ਬੇਨਤੀ ਹੈ ਕਿ ਮਨ ਤੇ ਆਪਾਂ ਕੰਮ ਕਰੀਏ ਤੇ ਪਿਆਰ ਦਾ ਮਨ ਭਰ ਕੇ। ਜੇ ਹੁਣ ਮਨ ਤੇ ਕੰਮ ਕਰਨਾ ਤੇ ਮਨ ਨੂੰ ਸਾਡੇ ਆਪਣੇ ਆਪ ਪਿਆਰ ਦਾ ਇਮੋਸ਼ਨ ਬਹੁਤ ਜ਼ਰੂਰੀ ਚਾਹੀਦਾ। ਤੇ ਉਹ ਫਿਰ ਇਹਦੇ ਨਾਲੋਂ ਵਧੀਆ ਕੀ ਹੈ ਵੀ ਸਾਡਾ ਪਿਆਰ ਕਲਗੀਆਂ ਵਾਲਾ ਹੋਵੇ, ਸਾਡੀ ਮਨ ਦੀ ਸਲੇਟ ਤੇ ਗੁਰੂ ਗੋਬਿੰਦ ਸਿੰਘ ਲਿਖਿਆ ਹੋਵੇ, ਕਿੰਨਾ ਚੰਗਾ ਹੋ ਸਕਦਾ ਸਾਡੇ ਲਈ। ਬਾਕੀ ਬਾਹਰਲੀਆਂ ਗੱਲਾਂ, ਮੈਨੂੰ ਲੱਗਦਾ ਮੈਂ ਇੱਕ ਗਰੁੱਪ ਨਾਲ ਜੁੜ ਗਿਆ, ਦੂਜਾ ਗਰੁੱਪ ਮੇਰੇ ਵਿਰੁੱਧ ਹੋ ਗਿਆ, ਦੂਜੇ ਧੜੇ ਨਾਲ ਜੁੜ ਗਿਆ, ਦੂਜਾ ਧੜਾ ਮੇਰੇ ਵਿਰੁੱਧ ਹੋ ਗਿਆ, ਇਸ ਧੜੇ ਨਾਲ ਜੁੜਦਾ ਦੂਜਾ ਧੜਾ ਉਲਟ ਹੋ ਜਾਂਦਾ, ਇਦਾਂ ਹੀ ਕੰਮ ਚੱਲੀ ਜਾਂਦਾ। ਅਸੀਂ ਧੜਿਆਂ ਨੂੰ ਛੱਡ ਕੇ ਅਸੀਂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਨੂੰ ਵੱਡਾ ਰੱਖੀਏ, ਆਪਣੀ ਜ਼ਿੰਦਗੀ ਦੇ ਵਿੱਚ ਸਿਰਮੌਰ ਰੱਖੀਏ। ਬਾਕੀ ਠੀਕ ਹੈ, ਜਥੇਬੰਦੀ ਕਿਸੇ ਨਾ ਕਿਸੇ ਗੇਟ ਰਾਹੀਂ ਤੇ ਵੜਨਾ ਹੀ ਹੈ। ਤੁਸੀਂ ਕਿਸੇ ਜਥੇਬੰਦੀ ਚੋਂ ਆਓ, ਤੁਸੀਂ ਕਿਸੇ ਗਰੁੱਪ ਦੇ ਵਿੱਚ ਆ ਕੇ ਫਿਰ ਅੱਗੇ ਤੁਸੀਂ ਆਪਣੇ ਆਪ ਨੂੰ ਵੱਡਾ ਕਰੋ। ਉਹ ਹੈ ਕਿ ਮੈਂ ਇੱਕ ਸਿੱਖ ਹਾਂ, ਮੈਂ ਸਿੰਘ ਬਣ ਗਿਆ, ਹੁਣ ਮੈਂ ਗੁਰੂ ਦਾ ਸਿੱਖ ਹਾਂ ਤੇ ਆਪਣੇ ਮਨ ਤੇ ਮੈਂ ਕੰਮ ਕਰਨ ਲਈ, ਮੈਂ ਸਵਰਨ ਲਈ ਇਸ ਵਿੱਚ ਗਰੁੱਪ 'ਚ ਆਇਆ। ਮੈਂ ਸਿੱਖਾਂ 'ਚ ਵੜਿਆ, ਮੈਂ ਅੰਮ੍ਰਿਤ ਛਕਿਆ, ਮੈਂ ਸਵਰਨ ਲੱਗਿਆ, ਮੈਂ ਆਪਣੇ ਆਪ ਨੂੰ ਸਵਾਰਨ ਲਈ ਆਇਆ। ਇਹਦੇ ਤੇ ਕੰਮ ਕਰੀਏ। ਸਾਡਾ ਨਾ ਗਰੁੱਪਾਂ ਦਾ ਇੰਨਾ ਝਗੜਾ ਮੈਂ ਵੇਖਿਆ, ਇੱਧਰ ਨਿੱਕੀ ਨਿੱਕੀ ਗੱਲ ਇੱਕ ਦੂਜੇ ਦੀ, ਉਹ ਐਂ ਕਹਿੰਦੇ ਨੇ, ਦੂਜਾ ਆਹ ਕਹਿੰਦਾ, ਤੀਜਾ ਆਹ ਕਹਿੰਦਾ। ਅਸੀਂ ਇਹਦੇ ਨਾਲੋਂ ਆਪਣੇ ਮਨ ਦੇ ਵਿੱਚ ਸੋਚੀਏ ਵੀ ਮੇਰਾ ਮਨ ਕੀ ਕਹਿੰਦਾ।
ਮੇਰੇ ਮਨ ਤੇ ਕੀ ਅਸਰ ਹੋ ਰਿਹਾ। ਮਨ ਹੀ ਨਾਲ ਝਗੜਾ, ਮਨ ਹੀ ਨਾਲ ਸੱਥ, ਮਨ ਹੀ ਮੰਝ ਸਮਾਏ। ਇੱਕ ਦੂਜੇ ਨਾਲ ਝਗੜਦੇ ਰਹੇ, ਆਪਣੇ ਮਨ ਨਾਲ ਤੇ ਕਿਸੇ ਨੇ ਝਗੜਾ ਕੀਤਾ ਹੀ ਨਹੀਂ। ਵੇਦ ਕਿਤੇ ਬਥੇਰੇ ਪੜ੍ਹ ਲਏ, ਕਦੇ ਆਪਣੇ ਆਪ ਨੂੰ ਪੜ੍ਹਿਆ ਹੀ ਨਹੀਂ। ਮੰਦਰ ਮਸੀਤੀ ਭੱਜ ਭੱਜ ਵੜਦਾ, ਕਦੇ ਆਪਣੇ ਅੰਦਰ ਤੂੰ ਵੜਿਆ ਹੀ ਨਹੀਂ। ਅੰਦਰ ਵੜਨਾ ਸਿੱਖੀਏ, ਆਪਣੇ ਮਨ ਤੇ ਕੰਮ ਕਰੀਏ। ਸੋ ਬਾਕੀ ਠੀਕ ਹੈ, ਜਿਵੇਂ ਕੋਈ ਬੰਦਾ ਜਿਸ ਸੰਪਰਦਾ ਦੇ ਵਿੱਚ ਆ ਰਿਹਾ, ਕਿਸੇ ਗੇਟ ਰਾਹੀਂ ਵੜ ਰਿਹਾ, ਪਰ ਮੁੜ ਕੇ ਤੁਸੀਂ ਨਾ ਦਿਲ ਦਿਮਾਗ ਆਪਣਾ ਵੱਡਾ ਕਰ ਲਓ, ਪੰਥਕ ਬਣੇ ਰਹੋ ਤੇ ਪਿਆਰ ਦੇ ਭਰੇ ਰਹੋ। ਨਫ਼ਰਤ ਨਾ ਕਰੋ, ਵੈਰ ਨਾ ਕਰੋ, ਹਿੱਟ ਨਾ ਕਰੋ। ਬਿਰਤੀ ਜਿਹੜੀ ਆਪਣੀ ਸ਼ਾਂਤ ਰੱਖੋ। ਗੁਰਸਿੱਖ ਪਿਆਰੇ ਜਿਹੜੇ ਹੁੰਦੇ ਸੀ ਨਾ, ਉਦਾਂ ਦੇ ਬਣੋ ਵੀ ਗੁਰਮੁਖ ਗੁਰਸਿੱਖ ਪਿਆਰਾ, ਰੰਗਿਆ ਹੋਇਆ, ਸ਼ਾਂਤ ਮਨ ਵਾਲਾ, ਭਰੀਆਂ ਅੱਖਾਂ ਵਾਲਾ, ਰਸਕ ਵੈਰਾਗੀ ਜਿਹਨੂੰ ਕਹਿੰਦੇ ਆ। ਪੂਰਬ ਕਰਮ ਅੰਕੁਰ ਜਾਂ ਪ੍ਰਗਟੇ, ਭੇਟਿਓ ਪੁਰਖ ਰਸਕ ਵੈਰਾਗੀ। ਰਸਕ ਵੈਰਾਗੀ ਰੂਹ ਬਣਿਆ ਰਹੇ, ਗੁਰਬਾਣੀ ਨਾਲ ਜੁੜਿਆ ਰਹੇ। ਤੈਨੂੰ ਜਿਵੇਂ ਰਸ ਆਉਂਦਾ ਪਾਠ ਕਰ, ਜਿਵੇਂ ਰਸ ਆਉਂਦਾ ਬਾਣੀ ਪੜ੍ਹ, ਜਿਵੇਂ ਰਸ ਆਉਂਦਾ ਸਿਮਰਨ ਕਰ, ਪਰ ਆਪਣੇ ਆਪ ਦੇ ਵਿੱਚ ਭਰਿਆ ਭਰਿਆ ਰਹਿਣਾ ਸਾਡਾ ਬਹੁਤ ਜ਼ਰੂਰੀ ਹੈ। ਨਹੀਂ ਤੇ ਬਾਹਰ ਹੀ ਕਲੇਸ਼ ਪਾਈ ਰੱਖਦੇ ਆ ਸਾਰੀ ਜ਼ਿੰਦਗੀ, ਇਹਦੇ ਵਿੱਚੋਂ ਕੁਝ ਨਹੀਂ ਲੱਭਦਾ, ਕੁਝ ਨਹੀਂ ਲੱਭਿਆ, ਸਾਰਾ ਕੁਝ ਜ਼ਿੰਦਗੀ 'ਚ ਕਰਕੇ ਵੇਖਿਆ। ਸੋ ਜਿੱਥੇ ਜੁੜੇ ਹੋ ਨਾ ਤੁਸੀਂ, ਆਪਣੇ ਆਪ ਨੂੰ ਸਵਾਰਨ ਲਈ ਜੁੜੇ ਹੋ। ਜਿੱਥੇ ਵੀ ਜੁੜੇ ਹੋ, ਮੈਂ ਆਪਣੇ ਆਪ ਨੂੰ ਸਵਾਰਨ ਲਈ ਇਸ ਲਾਈਨ 'ਚ ਆਇਆ। ਮੇਰੇ ਮਨ ਵਿੱਚ ਕਿੰਨਾ ਫਰਕ ਪਿਆ, ਮੇਰਾ ਮਨ ਭਰਿਆ ਭਰਿਆ ਹੈ ਜਾਂ ਨਹੀਂ, ਇਹ ਵੇਖਿਓ, ਇਹ ਜ਼ਰੂਰੀ ਬੇਨਤੀ ਹੈ। ਸੋ ਨਹੀਂ ਤੇ ਜ਼ਿੰਦਗੀ ਬੜੀ ਸੋਹਣੀ ਚੱਲ ਰਹੀ ਸੀ, ਆ ਛੇ ਸਾਲ ਲੰਘ ਗਏ, ਅਗਲੀ ਵੀ ਲੰਘ ਜਾਣੀ ਸੀ। ਮੇਰੇ ਪਿਆਰਿਆਂ ਦੇ, ਜਿਹੜੇ ਮੈਨੂੰ ਪਿਆਰ ਕਰਨ ਵਾਲੇ ਸੀ, ਉਹਨਾਂ ਦੇ ਮੋਢਿਆਂ ਦੇ ਉੱਤੇ ਉਹਨਾਂ ਨੇ ਦੁਨੀਆ ਘੁਮਾਈ ਹੈ ਸਾਨੂੰ ਮੋਢਿਆਂ ਤੇ ਚੁੱਕ ਕੇ, ਉਹਨਾਂ ਨੇ ਚਲਾਈ ਜਾਣਾ ਸੀ ਸਾਰਾ ਕੁਝ। ਪਰ ਇਹ ਮਨ ਵਿੱਚ ਇੱਕ ਪਿਆਰ ਲੈ ਕੇ ਕਲਗੀਆਂ ਵਾਲੇ ਦਾ ਤੇ ਦਰਦ ਲੈ ਕੇ ਮੈਂ ਆਇਆ, ਮੈਂ ਅਕਾਲ ਤਖਤ ਸਾਹਿਬ 'ਚ ਗਿਆ, ਮੈਂ ਖੜਾ ਹੋਇਆ, ਮੈਂ ਇੱਦਾਂ ਹੱਥ ਜੋੜ ਕੇ ਸਭ ਕੁਝ ਆਪਣੀ ਝੋਲੀ 'ਚ ਪਵਾਇਆ, ਜੋ ਵੀ ਕਹਿ ਦੇਣਗੇ ਸਭ ਮੰਨ ਲਾਂਗਾ, ਸਿਰਫ ਇਸ ਲਈ ਕਿ ਗੁਰੂ ਗੋਬਿੰਦ ਸਿੰਘ ਜੀ ਮੈਂ ਤੁਹਾਡੇ ਨਾਲ ਪਿਆਰ ਕਰਦਾ। ਤੇ ਤੁਸੀਂ ਕਹਿਣਾ ਹੈ ਇੰਨੇ ਪੰਜਾਬੀ ਸੀ ਪੰਜਾਬ ਵਿੱਚ, ਕਿੰਨੇ ਇਹ ਜੁੜ ਸਕਦੇ ਸੀ, ਤੂੰ ਜੋੜੇ ਨਹੀਂ, ਤੂੰ ਕੋਸ਼ਿਸ਼ ਨਹੀਂ ਕੀਤੀ। ਬਾਕੀ ਹੁਣ ਤੁਹਾਨੂੰ ਪ੍ਰਵਾਨ ਹੈ, ਇਹ ਤੁਹਾਡੀ ਮੌਜ ਹੈ, ਤੁਹਾਨੂੰ ਨਹੀਂ ਪ੍ਰਵਾਨ ਮੇਰਾ ਜਾਣਾ, ਇਹ ਵੀ ਤੁਹਾਡੀ ਮੌਜ ਹੈ। ਤੁਸੀਂ ਪ੍ਰੋਗਰਾਮ ਹੋਣ ਦੇਣੇ ਹੋਣਗੇ ਤਾਂ ਵੀ ਤੁਹਾਡੀ ਮੌਜ ਹੈ, ਨਹੀਂ ਹੋਣ ਦੇਣੇ ਤਾਂ ਵੀ ਤੁਹਾਡੀ ਮੌਜ ਹੈ, ਜਿਵੇਂ ਤੁਹਾਨੂੰ ਚੰਗਾ ਲੱਗਦਾ। ਮੇਰੇ ਮਨ ਤੇ ਬੋਝ ਨਹੀਂ ਰਹੇਗਾ ਕਿ ਮੈਂ ਯਤਨ ਨਹੀਂ ਕੀਤਾ, ਮੈਂ ਆਪਣੀ ਜ਼ਿੰਦਗੀ ਦੇ ਵਿੱਚ ਕੋਸ਼ਿਸ਼ ਨਹੀਂ ਕੀਤੀ।
ਜਿਵੇਂ ਆਪਾਂ ਸੁਣਾਉਂਦੇ ਰਹੇ ਨਾ ਨਿੱਕੇ ਹੁੰਦੇ ਵੀ ਜੰਗਲ ਨੂੰ ਲੱਗੀ ਅੱਗ ਤੇ ਚਿੜੀ ਚੁੰਝ ਭਰਦੀ ਹੈ, ਅੱਗ ਤੇ ਪਾ ਦਿੰਦੀ ਹੈ। ਕਿਸੇ ਨੇ ਪੁੱਛਿਆ ਨਹੀਂ, ਨਿੱਕੀ ਜਿਹੀ ਇਹ ਚਿੜੀਏ, ਤੇਰੀ ਨਿੱਕੀ ਜਿਹੀ ਚੁੰਝ ਹੈ ਤੇ ਤੂੰ ਕਿਹੜੀ ਅੱਗ ਬੁਝਾ ਦੇਂਗੀ? ਕਹਿਣ ਲੱਗੀ ਅੱਗ ਤੇ ਨਹੀਂ ਬੁਝਣੀ, ਮੈਨੂੰ ਪਤਾ ਹੈ। ਕਹਿੰਦੇ ਜਦੋਂ ਤੈਨੂੰ ਪਤਾ ਹੈ ਅੱਗ ਨਹੀਂ ਬੁਝਣੀ ਤੇ ਕਿਉਂ ਚੁੰਝਾਂ ਭਰ ਭਰ ਪਾਉਣੀ ਹੈ? ਕਹਿੰਦੇ ਇੱਕ ਦਿਨ ਹਿਸਾਬ ਕਿਤਾਬ ਹੋਏਗਾ, ਅੱਗ ਲਾਉਣ ਵਾਲੇ ਵੀ ਇੱਥੇ ਹੀ ਹੋਣਗੇ ਤੇ ਬੁਝਾਉਣ ਵਾਲੇ ਵੀ ਖੜੇ ਹੋਣਗੇ, ਮੇਰਾ ਨਾਂ ਤੇ ਬੁਝਾਉਣ ਵਾਲਿਆਂ ਦੀ ਲਿਸਟ 'ਚ ਆ ਜਾਏਗਾ ਨਾ। ਮੈਂ ਘੱਟ ਤੋਂ ਘੱਟ ਇਹ ਤਾਂ ਕਵਾਂਗਾ ਨਾ ਵੀ ਮੈਂ ਕੋਸ਼ਿਸ਼ ਕੀਤੀ ਸੀ, ਮੈਂ ਯਤਨ ਕੀਤਾ ਸੀ, ਮੈਂ ਆਪਣੇ ਵੱਲੋਂ ਕੋਸ਼ਿਸ਼ ਕੀਤੀ ਵੀ ਪੰਜਾਬ ਵਾਸਤੇ ਅਸੀਂ ਕੁਛ ਕਰ ਸਕਦੇ ਸੀ। ਮਨਾ ਤੇਰੇ 'ਚ ਥੋੜ੍ਹਾ ਜਿਹਾ ਗੁਣ ਦਿੱਤਾ ਸੀ, ਕੁਆਲਿਟੀ ਸੀ, ਤੇ ਤੂੰ ਬੈਠਾ ਹੀ ਰਿਹਾ, ਤੂੰ ਕਰ ਲੈਣਾ ਸੀ। ਲੰਗਰ ਤੇ ਹੋਰ ਵੀ ਬਥੇਰੇ ਚਲਾ ਲੈਂਦੇ ਨੇ ਤੇ ਚਲਾ ਹੀ ਰਹੇ ਨੇ, ਗੁਰਦੁਆਰੇ ਵੀ ਚਲਾ ਹੀ ਰਹੇ ਨੇ, ਹੌਸਪੀਟਲ ਵੀ ਚਲਾ ਹੀ ਰਹੇ ਨੇ। ਤੇ ਜੇ ਤੈਨੂੰ ਸਟੇਜ ਤੇ ਬੋਲਣ ਦਾ ਕੋਈ ਗੁਣ ਦਿੱਤਾ ਸੀ, ਕਿਤੇ ਪੁੱਛਣਗੇ ਵੀ ਤੂੰ ਕਰ ਲੈਂਦਾ, ਕੀ ਫਰਕ ਪੈਣਾ ਸੀ ਜੇ ਗਲ 'ਚ ਪੱਲਾ ਪਾ ਕੇ ਖੜ ਜਾਂਦਾ? ਤੇ ਮੈਂ ਖੜ ਗਿਆ। ਹੁਣ ਇਹ ਜੀ ਇਲੈਕਸ਼ਨਾਂ ਦਾ ਟਾਈਮ ਆ ਰਿਹਾ ਹੈ, ਇਹ ਜੀ ਪ੍ਰਬੰਧ, ਮੇਰੀ ਬੇਨਤੀ ਗੁਰਮੁਖੋ, ਇਹ ਆਪਣੇ ਵਿਚਾਰ ਆਪਣੇ ਅੰਦਰ ਰੱਖਿਆ ਕਰੋ। ਬਾਕੀ ਆ ਜਿਹੜੀਆਂ ਵੀਡੀਓ ਨੇ ਸਾਂਭ ਕੇ ਰੱਖਿਆ ਕਰੋ, ਇਹ ਵੀ ਫਿਰ ਚੈੱਕ ਕਰਿਓ ਵੀ ਅਸੀਂ ਕਿਹੜੀਆਂ ਪਾਰਟੀਆਂ ਨਾਲ ਜੁੜ ਗਏ ਤੇ ਕਿਹਦੇ ਹੱਕ 'ਚ ਬੋਲ ਗਏ। ਸਾਡੇ ਲਈ ਸਾਰੇ ਇੱਕੋ ਜਿਹੇ ਹੈ, ਅਸੀਂ ਸਭ ਦਾ ਹੀ ਸਤਿਕਾਰ ਕਰਦੇ ਹਾਂ। ਜਿੱਥੇ ਕੋਈ ਗਲਤ ਹੁੰਦਾ ਰਿਹਾ ਉਹਦੇ ਬਾਰੇ ਅਸੀਂ ਟਿੱਪਣੀ ਵੀ ਕਰਦੇ ਰਹੇ ਹਾਂ, ਚਾਹੇ ਉਹ ਕੋਈ ਪਾਰਟੀ ਹੋਵੇ। ਅਸੀਂ ਕਦੇ ਨਾ ਪਾਰਟੀਆਂ ਨਾਲ ਜੁੜੇ ਹਾਂ, ਨਾ ਜੁੜਨਾ।